S M Z News, ਖਬਰ ਨਹੀਂ, ਆਪਕੀ ਆਵਾਜ਼।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਗੁਰਪੁਰਬ ਤੇ ਗੁਰਦੁਆਰਾ Katha ਪ੍ਰਕਾਸ਼ Dhurkot ਵਿਖੇ ਅਖੰਡ ਪ੍ਰਕਾਸ਼ ਕਰਵਾ ਕੇ ਪਹਿਲੇ ਦਿਨ Nagar Kirtan ਕੀਤਾ ਗਿਆ ਅਤੇ ਤਿੰਨ ਦਿਨ ਰਾਤਰੀ ਦੇ ਦੀਵਾਨ ਸਜਾਏ ਗਏ। ਭੋਗ ਉਪਰੰਤ ਸੰਤ ਮਹਾਂਪੁਰਸ਼ਾਂ ਨੇ ਕਥਾ ਕੀਰਤਨ ਕੀਤਾ ਅਤੇ ਗੁਰੂ ਸਾਹਿਬ ਦੀਆਂ ਸਾਖੀਆਂ ਸਾਂਝੀਆਂ ਕੀਤੀਆਂ। ਸੰਤ ਬਾਬਾ ਫਕਰ ਮਸਤੂਆਣੇ ਵਾਲਿਆਂ ਨੇ ਰਾਤਰੀ ਦੇ ਦੀਵਾਨ ਸਜਾਏ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਇਤਿਹਾਸ ਸਰਵਣ ਕਰਵਾਇਆ ਅਤੇ ਗੱਲਬਾਤ ਕਰਦਿਆਂ ਬਲਵੰਤ ਸਿੰਘ ਸਿੱਧੂ ਨੇ ਕਿਹਾ ਕਿ ਇਸ ਸਥਾਨ ਦੀ ਬਹੁਤ ਮਹੱਤਤਾ ਹੈ ਅਤੇ ਇਹ ਬਹੁਤ ਪਵਿੱਤਰ ਸਥਾਨ ਹੈ। ਇੱਥੇ ਲੋਕਾਂ ਦੀਆਂ ਸੁੱਖਾਂ ਬਣਾਉਂਦੀਆਂ ਹਨ ਅਤੇ ਹਰ ਇੱਕ ਨੂੰ ਇਸ ਸਥਾਨ ਤੇ ਆ ਕੇ ਸੇਵਾ ਕਰਨੀ ਚਾਹੀਦੀ ਹੈ। ਇਸ ਸਥਾਨ ਤੇ ਬਹੁਤ ਬੱਚਿਆਂ ਨੂੰ ਗੁਰਮੁਖੀ ਦੀ ਪੜ੍ਹਾਈ ਵੀ ਕਰਵਾਈ ਜਾਂਦੀ ਹੈ, ਕੀਰਤਨ ਸਿਖਾਇਆ ਜਾਂਦਾ ਹੈ ਅਤੇ ਪਾਠ ਦੀ ਵੀ ਸਿੱਖਿਆ ਦਿੱਤੀ ਜਾਂਦੀ ਹੈ।
ਅਸੀਂ ਵਿਦਿਆਰਥੀ ਕੋਲ ਰਹਿੰਦੇ ਹਾਂ, ਰਾਤ ਨੂੰ ਤਕਰੀਬਨ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵੱਜ ਜਾਂਦੇ ਇਹਨਾਂ ਨੂੰ ਕਥਾ ਪੜ੍ਹਦਿਆਂ ਨੂੰ, ਕਥਾ ਸੁਣਦਿਆਂ ਨੂੰ। ਸੋ ਇਸ ਕਰਕੇ ਅੰਮ੍ਰਿਤ ਵੇਲੇ ਫਿਰ ਬਜ਼ੁਰਗ ਸਰੀਰ ਕਰਕੇ ਰੈਸਟ ਵੀ ਦੇਣੀ ਪੈਂਦੀ ਹੈ। ਸੋ ਅੰਮ੍ਰਿਤ ਵੇਲੇ ਤਾਂ ਸਮੂਹ ਇਸ ਸਥਾਨ ਦੇ ਵਿਦਿਆਰਥੀ ਸਿੰਘ ਕਥਾ ਦੀ ਹਾਜ਼ਰੀ ਭਰਦੇ ਆ। ਸੋ ਬਹੁਤ ਬਹੁਤ ਧੰਨਵਾਦ ਸਥਾਨ ਵੱਲੋਂ, ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਗਿਆਨੀ ਜੀ ਦਾ। ਬੇਨਤੀ ਹੈ ਤੁਹਾਨੂੰ ਨਗਰ ਦੀਆਂ ਸੰਗਤਾਂ ਨੂੰ ਵੀ ਆਪੋ ਆਪਣੇ ਜੋ ਬੱਚੇ ਹਨ ਉਹ ਇਸ ਸਥਾਨ ਤੇ ਭੇਜਿਆ ਕਰੋ। ਗਿਆਨੀ ਜੀ ਤੇ ਸਿੰਘ ਇੱਥੇ ਸੰਥਿਆ ਕਰਾਉਂਦੇ ਆ। ਵੱਧ ਤੋਂ ਵੱਧ ਹੁਣ ਦੇਖੋ ਅਸੀਂ ਸਾਰੇ ਸਿੰਘ ਆਪੋ ਆਪਣੇ ਘਰ-ਬਾਰ ਛੱਡ ਕੇ ਆਏ ਹਾਂ ਸਿੱਖਣ ਵਾਸਤੇ। ਕਿੰਨੀ ਕਿੰਨੀ ਦੂਰੋਂ ਆ, ਯੂਪੀ ਚੋਂ ਸਿੰਘ ਆਏ ਹੋਏ ਆ, ਹਰਿਦੁਆਰ ਤੋਂ ਤੁਹਾਡੇ ਸਾਹਮਣੇ ਖੜੇ ਆ, ਹੋਰ ਦੂਰ ਦਰਾਡਿਆਂ ਤੋਂ ਸਿੰਘ ਚੱਲ ਕੇ ਆਉਂਦੇ ਆ ਬ੍ਰਹਮ ਵਿੱਦਿਆ ਸਿੱਖਣ ਵਾਸਤੇ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਤਪੁਰਸ਼ ਸੰਤ ਬਾਬਾ ਬਰਿਆਮ ਸਿੰਘ ਜੀ ਦਾ ਸਥਾਨ ਹੈ, ਜੋ ਕਿ ਇੱਥੇ ਇਹ ਬਹੁਤ ਹੀ ਧੂਮ-ਧਾਮ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ, ਦਸਵੇਂ ਪਾਤਸ਼ਾਹ ਦਾ ਜਨਮ ਦਿਹਾੜਾ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਸਾਰੇ ਨਗਰ ਦੇ ਵਿੱਚ Nagar Kirtan ਕੀਤਾ ਗਿਆ, ਤਿੰਨ ਰੋਜ਼ ਦੀਵਾਨ ਲਾਏ ਗਏ ਹੈ, ਜਿਸ ਦੇ ਵਿੱਚ ਸੰਤ ਬਾਬਾ ਭਗਵਾਨ ਸਿੰਘ ਜੀ ਬੇਗੋਵਾਲਾਂ ਦੇ ਸੇਵਾਦਾਰ ਬਾਬਾ ਬਲਜੀਤ ਸਿੰਘ ਜੀ ਫੱਕਰ, ਤਖਤਾਂ ਦੇ ਜਥੇਦਾਰ ਰਾਗੀਆਂ ਨੇ ਤਿੰਨ ਦਿਨ ਵੱਧ ਤੋਂ ਵੱਧ ਸੰਗਤਾਂ ਨੇ, ਸਾਰੀਆਂ ਸਿੱਖ ਸੰਗਤਾਂ ਨਾਲ ਗੁਰੂ ਗੋਬਿੰਦ ਸਿੰਘ ਦੀ ਖੁਸ਼ੀ ਲਈ ਹੈ। ਇਹ ਉਪਰਾਲੇ ਇਵੇਂ ਤਰ੍ਹਾਂ ਹੀ ਚੱਲਦੇ ਰਹਿਣ। ਇਹ ਟਕਸਾਲ ਦੇ ਵਿੱਚ ਜੋ ਕਿ ਮਹਾਂਪੁਰਸ਼ਾਂ ਦੀ ਮਰਯਾਦਾ ਚਲਾਈ ਗਈ ਹੈ, ਵਿੱਦਿਆ ਦਾਨ ਬੱਚਿਆਂ ਨੂੰ ਜ਼ਿਕਰ ਗਿਆਨੀ ਜੀ ਪੜ੍ਹਾਈ ਜਾਂਦਾ ਹੈ, ਕੀਰਤਨ, ਗੱਤਕਾ, ਕਥਾ ਵਿਖਿਆਨ, ਸਾਰਾ ਜੋ ਸੰਗਤਾਂ ਨੂੰ ਇਤਿਹਾਸ ਬਾਰੇ, ਸਾਰੇ ਇਤਿਹਾਸ ਬਾਰੇ ਚਾਨਣਾ ਪਾਇਆ ਗਿਆ ਹੈ।
Barnala ਏ ਤੋਂ ਬਲਵੰਤ ਸਿੱਧੂ ਦੀ ਰਿਪੋਰਟ, S M Z News.